ਬੱਲੇ ਬੱਲੇ ਬੱਲੇ,
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਪਾਲ ਸਿੰਘ ਜੀ, ਹੋਰ ਸਭ ਠੀਕ ਹੈ?
ਬਹੁਤ ਵਧੀਆ, ਬਹੁਤ ਵਧੀਆ। ਤੁਸੀਂ ਸੁਣਾਓ?
ਬਸ ਠੀਕ ਹੈ ਜਨਾਬ।
ਕਿੱਧਰ?
ਉਹ ਕਾਹਦਾ ਕਿੱਧਰ, ਮੈਂ ਤਾਂ ਅੱਜ ਬੱਚਿਆਂ ਨੂੰ ਮੇਲਾ ਦਿਖਾਉਣ ਚੱਲਿਆ ਸੀ ਦੁਸਹਿਰੇ ਦਾ।
ਅੱਛਾ ਜੀ।
ਤੇ ਉਹ ਆਪਣੇ ਸਾਹਮਣੇ ਜਿਹੜਾ ਪਲਾਟ ਹੈ, ਖਾਲੀ ਪਲਾਟ, ਉਹ ਮੋਹਨ ਸਿੰਘ ਦਾ ਕੰਮ ਦੇਖ ਲੈ, ਉਹ ਹਰ ਰੋਜ਼ ਆਪਣੀ ਗੱਡੀ ਉੱਥੇ ਖੜੀ ਕਰ ਦਿੰਦਾ।
ਹਾਂਜੀ ਹਾਂਜੀ ਹਾਂਜੀ,
ਬੜੀ ਵਾਰ ਉਹਨੂੰ ਟੋਕਿਆ ਵੀ ਨਾ ਯਾਰ, ਸਾਡੇ ਘਰ ਦੇ ਮੂਹਰੇ ਜਿਹੜਾ ਪਲਾਟ ਹੈ, ਇੱਥੇ ਆਪਣੀ ਗੱਡੀ ਖੜੀ ਨਾ ਕਰਿਆ ਕਰ, ਪਰ ਉਹ ਹਟਦਾ ਹੀ ਨਹੀਂਗਾ।
ਸਹੀ ਹੈ।
ਅੱਜ ਮੈਂ ਇਹ ਕੀਤਾ, ਆਪਣੀ ਮੱਝ ਬੰਨਿਆ ਉੱਥੇ ਵੀ ਹੁਣ ਉੱਥੇ ਤੂੰ ਆਪਣੀ ਗੱਡੀ ਖੜੀ ਕਰਕੇ ਦਿਖਾ। ਸਾਡੀ ਵੀ ਮੁੱਛ ਦਾ ਸਵਾਲ ਹੈ ਨਾ, ਅਸੀਂ ਗੱਡੀ ਖੜੀ ਕਿਵੇਂ ਕਰਨ ਦੇਵਾਂਗੇ ਆਪਣੇ ਘਰ ਦੇ ਮੂਹਰੇ? ਹੈਂ,
ਬੈਠੋ ਬੈਠੋ। ਹੁਣ ਤੁਸੀਂ ਮੈਨੂੰ ਇਹ ਦੱਸੋ, ਹੁਣ ਵੀ ਚੱਲੇ ਕਿੱਥੇ ਸੀ?
ਮੈਂ ਤਾਂ ਦੁਸਹਿਰਾ ਦਿਖਾਉਣ ਚੱਲਿਆ ਬੱਚਿਆਂ ਨੂੰ, ਰਾਵਣ ਸੜਦਾ ਹੁੰਦਾ ਹੈ, ਉਹ ਨਾਲੇ ਪਟਾਕੇ ਪਟੂਕੇ ਚੱਲਦੇ ਆ, ਹੈ ਆਪਣਾ ਮਨ ਵੀ ਖੁਸ਼ ਹੋ ਜਾਂਦਾ।
ਅੱਛਾ,
ਹਰ ਸਾਲ ਰਾਵਣ ਨੂੰ ਸਾੜੀ ਦਾ ਸਾੜੀ ਦਾ ਹੈ, ਉਹ ਇਸ ਕਰਕੇ ਨਾਲੇ ਆਪਣਾ ਮਨ ਖੁਸ਼ ਹੋ, ਨਾਲੇ ਬੱਚਿਆਂ ਦਾ ਮਨ ਖੁਸ਼ ਹੋ ਜਾਊਗਾ, ਤਾਂ ਚੱਲਿਆ ਸੀਗਾ।
ਤੇ ਇੱਕ ਗੱਲ ਹੈ, ਉੱਥੇ ਆਪਾਂ ਰਾਵਣ ਸਾੜਦੇ ਆ, ਸਾਲ ਦੇ ਸਾਲ ਸਾੜਦੇ ਆ, ਹਰ ਸਾਲ ਸਾੜਦੇ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ।
ਉਹ ਮੈਂ ਤੇ ਇੱਕ ਗੱਲ ਤੋਂ ਹੈਰਾਨ ਆ, ਉਹ ਹਰ ਸਾਲ ਸਾੜਨ ਦੇ ਬਾਵਜੂਦ ਫੇਰ ਜਿਉਂਦਾ ਹੋ ਜਾਂਦਾ।
ਹਾਂ ਹਾਂ, ਬਿਲਕੁਲ ਤੁਹਾਡੀ ਗੱਲ ਸਹੀ ਹੈ, ਹਰ ਸਾਲ ਸਾੜਨਾ ਪੈਂਦਾ।
ਠੀਕ ਹੈ ਨਾ? ਸਾੜਦੇ ਆ, ਪਰ ਆਪਾਂ ਇੱਕ ਰਾਵਣ ਨਹੀਂ ਸਾੜਦੇ ਜਿਹੜਾ ਸਾਡੇ ਅੰਦਰ ਆ।
ਹਾਂ, ਮਤਲਬ
ਈਰਸ਼ਾ, ਦਵੈਸ਼, ਆਪਣੇ ਉਹਦਾ ਸਾੜਾ, ਬੇਈਮਾਨੀ, ਖਹਿ ਬੈਜੀ, ਕਿਸੇ ਨਾਲ ਹੇਟ ਕਰਨੀ।
ਹਾਂ, ਅੱਛਾ, ਉਹ
ਸਾਨੂੰ ਸਾਨੂੰ ਇਹ ਜਿਹੜਾ ਆਪਣੇ ਅੰਦਰਲਾ ਰਾਵਣ ਆ ਵੀਰ ਜੀ, ਸਾਨੂੰ ਇਹ ਸਾੜਨ ਦੀ ਲੋੜ ਆ।
ਹਾਂ ਵੀਰ ਜੀ, ਤੁਹਾਡੀ ਗੱਲ ਮੇਰੇ ਦਿਲ ਨੂੰ ਲੱਗੀ। ਮੈਂ ਫਿਰ ਨਾ ਬੱਚਿਆਂ ਨੂੰ ਦੁਸਹਿਰਾ ਮੇਲਾ ਦਿਖਾ ਲਿਆ ਵਾਂ, ਹੁਣ ਇਜਾਜ਼ਤ ਦਿਓ ਮੈਨੂੰ।
ਵੀਰ ਜੀ, ਇਹ ਗੱਲ ਮੇਰੀ ਯਾਦ ਰੱਖਿਓ, ਅੰਦਰਲਾ ਰਾਵਣ।
ਹਾਂਜੀ,
ਉਹ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਨਛੱਤਰ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ?
ਬਸ ਠੀਕ ਹੈ ਜੀ, ਤੁਸੀਂ ਸੁਣਾਓ?
ਕਿਵੇਂ ਅੱਜ ਕਿੱਥੇ ਚੱਲੇ?
ਬਸ ਉਹ ਜਗ੍ਹਾ ਦੇਖਣ ਚੱਲਿਆ ਸੀ ਵੀ ਗੱਡੀ ਕਿੱਥੇ ਖੜੀ ਕਰ ਲਿਆ ਕਰਾਂ, ਤੁਸੀਂ ਤਾਂ ਖੜੀ ਨਹੀਂ ਹੋਣ ਕਰਨ ਦਿੰਦੇ ਨਾ।
ਉਹ ਨਹੀਂ ਨਹੀਂ ਜਨਾਬ, ਨਹੀਂ ਨਹੀਂ, ਉਹ ਮੇਰੀ ਬਹੁਤ ਵੱਡੀ ਗਲਤੀ ਸੀਗੀ ਤੇ ਮੇਰੇ ਦੋਸਤ ਨਾਲ ਮੈਂ ਗੱਲ ਕੀਤੀ, ਉਹਨੇ ਮੈਨੂੰ ਥੋੜ੍ਹਾ ਜਿਹਾ ਹਲੂਣਾ ਮਾਰਿਆ ਵੀ ਜਿਹੜਾ ਤੁਹਾਡਾ ਅੰਦਰਲਾ ਰਾਵਣ ਹੈ ਮਾਰੋ, ਤੇ ਮੇਰੇ ਕੋਲ ਬਹੁਤ ਵੱਡੀ ਗਲਤੀ ਹੋ ਗਈ। ਉਹ ਜਗ੍ਹਾ ਤੁਹਾਡੇ ਜਨਾਬ, ਮੈਂ ਕਿੱਥੇ ਜਗ੍ਹਾ ਲੈ ਕੇ ਜਾਣਾ, ਨਾਲੇ ਮੇਰੀ ਜਗ੍ਹਾ ਹੈ ਵੀ ਨਹੀਂ ਉਹ।
ਨਛੱਤਰ ਸਿਆਂ, ਓਏ ਤੂੰ ਹੀ ਐ?
ਹਾਂ ਹਾਂ ਵੀਰ, ਵੀਰ ਜੀ ਮੈਂ ਹੀ ਹਾਂ, ਮੈਂ ਹੀ ਹਾਂ, ਮੈਂ ਹੀ ਹਾਂ।
ਕਮਾਲ ਦੀ ਗੱਲ ਹੈ।
ਕਿ ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ।
ਅੱਛਾ, ਭਲਾ ਦੱਸੋਗੇ ਕੀ ਅਹਿਸਾਸ ਹੋਇਆ?
ਹਾਂਜੀ ਹਾਂਜੀ। ਸਤਿ ਸ੍ਰੀ ਅਕਾਲ ਜੀ। ਤੇ ਮੈਨੂੰ ਇਸ ਗੱਲ ਦਾ ਬੜਾ ਮਹਿਸੂਸ ਹੋਇਆ ਕਿ ਆਪਾਂ ਜਿਹੜਾ ਰਾਵਣ ਸਾੜਦੇ ਹਾਂ, ਉਹਦੇ ਨਾਲੋਂ ਸਾਨੂੰ ਜਿਹੜਾ ਸਾਡੇ ਅੰਦਰ ਰਾਵਣ ਬੈਠਾ ਹੈ ਉਹਨੂੰ ਸਾੜਨਾ ਚਾਹੀਦਾ। ਇੱਕ ਦੂਜੇ ਨਾਲ ਈਰਖਾ, ਇੱਕ ਦੂਜੇ ਨਾਲ ਦਵੇਸ਼ ਭਾਵ, ਹਾਂਜੀ, ਤੇ ਆਪਾਂ ਇੱਕ ਦੂਜੇ ਨੂੰ ਤੰਗ ਕਰਦੇ ਹਾਂ ਬਿਨਾਂ ਮਤਲਬ ਤੋਂ, ਇਹ ਨਹੀਂ ਹੋਣਾ ਚਾਹੀਦਾ।
ਸਾਡੇ ਵੱਲੋਂ ਆਪ ਸਭ ਨੂੰ ਦੁਸਹਿਰੇ ਦੀਆਂ ਲੱਖ ਲੱਖ ਮੁਬਾਰਕਾਂ
ਲੱਖ ਲੱਖ
ਲੱਖ ਲੱਖ
ਜੀ,
ਮੁਬਾਰਕਾਂ ਜੀ,
ਵਧਾਈ,
ਤੇ ਆਸ ਕਰਦੇ ਹਾਂ ਕਿ ਅਸੀਂ ਇੱਕ ਨਾ ਇੱਕ ਦਿਨ ਆਪਣੇ ਅੰਦਰ ਵਸਦੇ ਉਹ ਰਾਵਣਾਂ ਨੂੰ ਸਾੜਨ 'ਚ ਕਾਮਯਾਬ ਹੋਵਾਂਗੇ, ਜਿਹੜੇ ਸਾਨੂੰ ਆਪਸ ਦੇ ਵਿੱਚ ਦੂਰੀਆਂ ਪਾਉਂਦੇ ਨੇ, ਸਾਡਾ ਪਿਆਰ ਖਤਮ ਕਰਦੇ ਨੇ। ਰਾਵਣ ਦਾ ਸੜਨਾ ਤੇ ਇਹਨਾਂ ਦਾ ਸਾੜਦੇ ਨੇ। ਸੋ ਫਿਰ ਵਾਰੀ ਇੱਕ ਵਾਰੀ ਫੇਰ ਦੁਸਹਿਰੇ ਦੀਆਂ ਲੱਖ ਲੱਖ ਮੁਬਾਰਕਾਂ ਜੀ ਤੁਹਾਨੂੰ।
ਮੁਬਾਰਕਾਂ ਜੀ, ਬਹੁਤ ਬਹੁਤ ਮੁਬਾਰਕਾਂ।
ਮੁਬਾਰਕਾਂ।